ਸਰ, ਨੈਕਸਟ ਪ੍ਰੋਜੈਕਟ ਤੁਹਾਡਾ ਕੀ ਆ ਰਿਹਾ? ਨੈਕਸਟ ਪ੍ਰੋਜੈਕਟ ਕੀ ਲੈ ਕੇ ਆ ਰਹੇ?
ਸਰ, ਗਵਰਨਰ ਸਾਹਿਬ ਨੇ ਡਰੱਗ ਐਡਿਕਸ਼ਨ ਦੀ ਗੱਲ ਕੀਤੀ ਆ, "Youth is badly in clutches of drugs." ਜੇ ਇਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਡਿਵਿਨਿਟੀ ਦੀ ਗੱਲ ਕੀਤੀ ਹੈ ਕਿ ਡਿਵਿਨਿਟੀ ਨਾਲ ਇਹ ਡਰੱਗਸ ਦੇ ਵਿੱਚੋਂ ਜੋ ਯੂਥ ਕੱਢਿਆ ਜਾ ਸਕਦਾ ਹੈ, ਤੇ ਕੀ ਮੈਸੇਜ ਦਓਗੇ ਯੂਥ ਨੂੰ ਤੁਸੀਂ?
ਬਿਲਕੁਲ ਕੱਢਿਆ ਜਾ ਸਕਦਾ ਜੀ, ਲੇਕਿਨ ਦੇਖੋ, ਆਪਣੇ ਪੰਜਾਬ ਦੇ ਬੰਦੇ ਸਭ ਤੋਂ ਜ਼ਿਆਦਾ ਮਿਲਟਰੀ ਸੀਗੇ। ਅੱਜ ਪੰਜਾਬ ਦੇ ਬੰਦੇ ਰਿਕਰੂਟ ਕਰਨ ਵਾਸਤੇ ਉੱਥੇ ਜਾਂਦੇ ਹੀ ਨਹੀਂ ਹੈਗੇ। ਕਿਉਂ ਨਹੀਂ ਜਾਂਦੇ ਹੈਗੇ? ਕਿ ਉਹਨਾਂ ਨੂੰ ਡਰੱਗ ਨੇ ਮਾਰ ਲਿਆ। ਤੇ ਮਤਲਬ ਆ ਜਿਹੜੀ ਸਨੈਚਿੰਗ ਹੁੰਦੀ ਪਈ ਹੈ, ਉਹ ਕੌਣ ਕਰਦਾ ਪਿਆ? ਉਹ ਬਿਹਾਰੀਏ ਨਹੀਂ ਕਰਦੇ ਜਾਂ ਦੂਸਰੀ ਸਟੇਟ ਤੇ ਨਹੀਂ ਕਰਦੇ, ਆਪਣੇ ਪੰਜਾਬੀ ਹੀ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਜਦੋਂ ਨਸ਼ਾ ਚਾਹੀਦਾ, ਉਹ ਮਹਿੰਗਾ ਹੈਗਾ, ਉਹਦੇ ਵਾਸਤੇ ਉਹਨਾਂ ਨੂੰ ਸਾਰੇ ਕੰਮ ਕਰਨੇ ਪੈਂਦੇ ਆ। ਲੇਕਿਨ ਜੇ ਆਪਾਂ ਹਰ ਵਿਲੇਜ ਦੇ ਵਿੱਚ ਇੱਕ ਜਿਮ ਖੋਲ੍ਹ ਦਈਏ, ਉੱਥੇ ਜ਼ਿਆਦਾ ਪੈਸੇ ਨਹੀਂ ਲੱਗਦੇ, ਤੇ ਉਹ ਸਾਰੇ ਅ, ਅ, ਪਿੰਡਾਂ ਦੇ ਵਿੱਚ ਇੱਕ ਇੱਕ ਜਿਮ ਖੋਲ੍ਹ ਦਈਏ ਤੇ ਪ੍ਰੋਬਲਮ ਦੂਰ ਹੋ ਸਕਦੀ ਹੈ। ਪਰ ਇੱਥੇ ਸਰਕਾਰ ਦੀ ਵਿਲ ਨਹੀਂ ਹੈਗੀ। ਉਹ ਪੇਪਰਾਂ ਤੇ ਬੜਾ ਕੁਝ ਕਹਿੰਦੇ ਆ, ਭਾਸ਼ਣਾਂ 'ਚ ਬੜਾ ਕੁਝ ਕਹਿੰਦੇ ਆ, ਲੇਕਿਨ ਮੈਨੂੰ ਪਿਛਲੇ ਪੱਚੀ ਸਾਲਾਂ ਤੋਂ ਤੀ- ਮੈਂ ਇਹ ਸੰਸਥਾ ਨੂੰ ਉਨੱਤੀ ਸਾਲ ਹੋ ਗਏ, ਮੈਂ ਸਾਰੀਆਂ ਸਰਕਾਰਾਂ ਨੂੰ ਮਿਲਿਆ, ਲੇਕਿਨ ਵਿਲ ਨਹੀਂ ਹੈਗੀ। ਜਦ ਤੱਕ ਸਰਕਾਰ ਦੀ ਵਿਲ ਨਹੀਂ ਹੁੰਦੀ, ਤਦ ਤੱਕ ਇਹ ਕੰਮ ਖਤਮ ਨਹੀਂ ਹੋ ਸਕਦੇ।
ਸਿੱਧੇ ਸ਼ਰਣੰ ਭਵਜਾਮੀ, ਸਾਹੂ ਸ਼ਰਣੰ ਭਵਜਾਮੀ।
ਅੱਜ ਦੋਰਾਹਾ ਦੇ ਹੈਵਨਲੀ ਪੈਲੇਸ ਵਿੱਚ ਅੰਤਰਰਾਸ਼ਟਰੀ ਸੀਨੀਅਰ ਸਿਟੀਜ਼ਨ ਦਿਵਸ ਮਨਾਇਆ ਗਿਆ।
ਸੁਖਿਨः
ਇਸ ਮੌਕੇ ਪੰਜਾਬ ਦੇ ਰਾਜਪਾਲ ਮਾਨਯੋਗ ਗੁਲਾਬ ਚੰਦ ਕਟਾਰੀਆ ਜੀ ਨੇ ਇਸ ਮੌਕੇ ਦੇ ਉੱਪਰ ਸ਼ਿਰਕਤ ਕੀਤੀ, ਕਿਉਂਕਿ ਹੈਵਨਲੀ ਪੈਲੇਸ ਨੂੰ ਏਸ਼ੀਆ ਦਾ ਸਭ ਤੋਂ ਵੱਡਾ ਸੀਨੀਅਰ ਸਿਟੀਜ਼ਨ ਹੋਮ ਕਿਹਾ ਜਾਂਦਾ ਹੈ। ਅੰਤਰਰਾਸ਼ਟਰੀ ਸੀਨੀਅਰ ਦਿਵਸ ਇੱਥੇ ਮਨਾਇਆ ਗਿਆ। ਇਸ ਸਮਾਗਮ ਵਿੱਚ ਅਧਿਆਤਮਿਕ ਨੇਤਾ, ਸਮਾਜ ਸੁਧਾਰਕ, ਸੀਨੀਅਰ ਨਾਗਰਿਕ, ਇਸ ਤੋਂ ਇਲਾਵਾ ਇਲਾਕੇ ਦੇ ਲੋਕ ਹਜ਼ਾਰਾਂ ਦੀ ਗਿਣਤੀ ਵਿੱਚ ਪੁੱਜੇ। ਹੈਵਨਲੀ ਪੈਲੇਸ ਦੇ ਚੇਅਰਮੈਨ ਅਨਿਲ ਕੁਮਾਰ ਮੂੰਗਾ ਨੇ ਦੱਸਿਆ ਕਿ ਉੱਨੀ ਸੌ ਛਿਆਨਵੇਂ ਵਿੱਚ ਉਹਨਾਂ ਨੇ ਡੀਬੀਸੀ ਟਰੱਸਟ ਕਾਇਮ ਕੀਤਾ ਸੀ, ਜਿਸ ਦਾ ਮੁੱਖ ਮਕਸਦ ਗਰੀਬ ਅਤੇ ਲੋੜਵੰਦ ਲੋਕਾਂ ਦੀ ਸੇਵਾ ਕਰਨਾ ਸੀ। ਇਸ ਮੌਕੇ ਮੁੱਖ ਮਹਿਮਾਨ ਮਾਨਯੋਗ ਗੁਲਾਬ ਚੰਦ ਕਟਾਰੀਆ ਜੀ, ਮੁੱਖ ਮਹਿ- ਪੰਜਾਬ ਦੇ ਰਾਜਪਾਲ ਦਾ ਸਵਾਗਤ ਡੀਬੀਸੀ ਟਰੱਸਟ ਦੇ ਚੇਅਰਮੈਨ ਅਨਿਲ ਕੁਮਾਰ ਮੂੰਗਾ ਜੀ ਨੇ ਕੀਤਾ। ਰਾਜਪਾਲ ਸਾਹਿਬ ਨੇ ਮੂੰਗਾ ਜੀ ਦੀ ਪ੍ਰਸ਼ੰਸਾ ਕਰਦਾ ਕਿਹਾ ਕਿ ਉਹ ਪਿਛਲੇ ਉਨੱਤੀ ਸਾਲਾਂ ਤੋਂ ਮਨੁੱਖਤਾ ਦੀ ਸੇਵਾ ਲਈ ਕੀਤੇ ਗਏ ਯਤਨਾਂ ਦੀ ਸ਼ਲਾਘਾ ਕਰਦੇ ਹਨ ਅਤੇ ਹੈਵਨਲੀ ਪੈਲੇਸ ਨੂੰ ਇੱਕ ਵਿਲੱਖਣ ਉਦਾਹਰਣ ਦੇ ਤੌਰ ਤੇ ਪੇਸ਼ ਕਰਨ ਦੇ ਲਈ ਉਹ ਇੱਕ ਪ੍ਰਸ਼ੰਸਾ ਦੇ ਪਾਤਰ ਹਨ। ਰਾਜਪਾਲ ਨੇ ਕਿਹਾ ਕਿ Dream and Beauty Charitable Trust slum ਇਲਾਕਿਆਂ, ਝੁੱਗੀ ਝੌਂਪੜੀ ਵਾਲੇ ਇਲਾਕਿਆਂ ਵਿੱਚ ਮੁਫਤ ਦਵਾਈਆਂ, ਸਰਜਰੀ ਅਤੇ ਮੈਡੀਕਲ ਸਹੂਲਤਾਂ ਦੇ ਕੇ ਸ਼ਾਨਦਾਰ ਕੰਮ ਕਰ ਰਿਹਾ ਹੈ। ਉਹ ਹਰ ਰੋਜ਼ ਪੰਦਰਾਂ ਹਜ਼ਾਰ ਤੋਂ ਵੱਧ ਪੋਸ਼ਣਯੋਗ ਖਾਣੇ ਵੰਡਦੇ ਹਨ, ਜਿਨ੍ਹਾਂ ਵਿੱਚੋਂ ਸਾਢੇ ਸੱਤ ਹਜ਼ਾਰ ਖਾਣਾ ਲੁਧਿਆਣਾ ਦੀਆਂ ਝੁੱਗੀਆਂ ਝੌਂਪੜੀਆਂ ਵਿੱਚ ਵੰਡਿਆ ਜਾਂਦਾ ਹੈ ਅਤੇ ਸਾਢੇ ਸੱਤ ਹਜ਼ਾਰ ਖਾਣਾ ਦਿੱਲੀ ਦੇ ਹਸਪਤਾਲਾਂ ਦੇ ਬਾਹਰ ਪੇਸ਼ੈਂਟਾਂ ਦੇ ਵਾਰਸਾਂ ਅਤੇ ਪੇਸ਼ੈਂਟਾਂ ਨੂੰ ਵੰਡਿਆ ਜਾਂਦਾ ਹੈ। ਇਸ ਦੇ ਨਾਲ ਹੀ ਉਹ ਟਰੱਸਟ ਦੇ ਝੁੱਗੀ ਝੌਂਪੜੀ ਵਾਲੇ ਜੋ ਗਰੀਬ ਪਰਿਵਾਰ ਨੇ, ਉਹਨਾਂ ਦੇ ਨੌਜਵਾਨਾਂ ਨੂੰ ਚੁਣ ਕੇ ਉਹਨਾਂ ਨੂੰ ਸਿਖਲਾਈ ਦੇ ਕੇ ਰੁਜ਼ਗਾਰ ਦੇਣ ਦਾ ਪ੍ਰਬੰਧ ਕਰਨ ਕਰ ਰਿਹਾ ਹੈ, ਉਹਨਾਂ ਨੂੰ ਗਰੀਬੀ ਦੂਰ ਕਰਨ ਵਿੱਚ ਯੋਗਦਾਨ ਪਾ ਰਿਹਾ ਹੈ। ਇਸ ਮੌਕੇ ਰਾਜਪਾਲ ਨੇ ਹੈਵਨਲੀ ਐਂਜਲਸ ਬਿਲਡਿੰਗ ਦਾ ਉਦਘਾਟਨ ਕੀਤਾ, ਜਿਸ ਵਿੱਚ ਤਿੰਨ ਸੌ ਤੋਂ ਵੱਧ ਅਨਾਥ ਬੱਚਿਆਂ ਲਈ ਘਰ ਅਤੇ ਜੋਇਫੁਲ ਲਿਵਿੰਗ ਲਈ ਪ੍ਰਬੰਧ ਕੀਤਾ ਗਿਆ। ਇਸ ਤੋਂ ਇਲਾਵਾ ਬਜ਼ੁਰਗਾਂ ਅਤੇ ਲਾਚਾਰ ਲਾਚਾਰ ਮਹਿਲਾਵਾਂ ਲਈ ਡੇਢ ਸੌ ਬੈੱਡਾਂ ਵਾਲਾ ਆਸ਼ਰਮ ਦੇ ਉਦਘਾਟਨ ਵੀ ਕੀਤਾ ਗਿਆ। ਇਸ ਸਮੇਂ ਵਿਸ਼ਵ ਸ਼ਾਂਤੀ ਦੂਤ ਦੇ ਤੌਰ ਤੇ ਜਾਣੇ ਜਾਂਦੇ ਪਰਮ ਪੂਜਨਿਕ ਆਚਾਰੀਆ ਡਾਕਟਰ ਲੋਕੇਸ਼ ਮੁਨੀ, ਜੋ ਕਿ ਅਹਿੰਸਾ ਵਿਸ਼ਵ ਭਾਰਤੀ ਦੇ ਸੰਸਥਾਪਕ ਨੇ, ਨੇ ਕਿਹਾ ਕਿ ਭਾਰਤ ਦੇ ਨੌਜਵਾਨ ਦੇਸ਼ ਦਾ ਭਵਿੱਖ ਹਨ, ਪਰ ਬਹੁਤ ਸਾਰੇ ਨੌਜਵਾਨ ਗਰੀਬੀ ਕਰਕੇ ਆਪਣੇ ਸੁਪਨਿਆਂ ਨੂੰ ਪੂਰਾ ਨਹੀਂ ਕਰ ਪਾਉਂਦੇ। ਡੀਬੀਸੀ ਟਰੱਸਟ ਦਾ ਅਨਾਥ ਆਸ਼ਰਮ ਬਜ਼ੁਰਗਾਂ ਅਤੇ ਬੱਚਿਆਂ ਨੂੰ ਪਰਿਵਾਰਕ ਮਾਹੌਲ ਦੇ ਕੇ, ਪਿਆਰ ਦੇ ਕੇ, ਪ੍ਰੇਰਣਾ ਦੇ ਕੇ ਉਹਨਾਂ ਨੂੰ ਆਪਣੇ ਸੁਪਨੇ ਪੂਰੇ ਕਰਨ ਦੇ ਮੌਕੇ ਪ੍ਰਦਾਨ ਕਰਦਾ ਹੈ। ਆਚਾਰਿਆ ਮਨੀਸ਼ ਮੁਨੀ ਨੇ, ਜੋ ਕਿ ਪ੍ਰਸਿੱਧ ਆਚਾਰਿਆ ਦੇ ਆਚਾਰਿਆ ਦੇਵਚਾਰੀਆ ਨੇ ਕਿਹਾ ਕਿ ਹੈਵਨਲੀ ਪੈਲੇਸ ਵਿੱਚ ਸੀਨੀਅਰ ਅਤੇ ਹੈਵਨਲੀ ਐਂਜਲ ਵਿੱਚ ਬੱਚਿਆਂ ਦੇ ਲਈ ਅਨੁਸ਼ਾਸਨ ਜੀਵਨ ਦੇ ਲਈ ਸਿਹਤਮੰਦ ਭੋਜਨ, ਨਿਯਮਤ ਜਾਂਚ, ਕਸਰਤ ਅਤੇ ਤਣਾਅ ਪ੍ਰਬੰਧਨ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ, ਤਾਂ ਕਿ ਉਹਨਾਂ ਨੂੰ ਸਰੀਰਕ ਅਤੇ ਮਾਨਸਿਕ ਤੰਦਰੁਸਤੀ ਪ੍ਰਦਾਨ ਕੀਤੀ ਜਾ ਸਕੇ। ਇਸ ਸਮਾਗਮ ਦੇ ਵਿੱਚ ਜਿੱਥੇ ਵੱਖ-ਵੱਖ ਸ਼ਖਸੀਅਤਾਂ ਵੱਲੋਂ ਸੰਬੋਧਨ ਕੀਤਾ ਗਿਆ, ਉੱਥੇ ਹੀ ਸਮਾਗਮ ਵਿੱਚ ਆਏ ਸਰੋਤਿਆਂ ਦੇ ਮਨੋਰੰਜਨ ਦੇ ਲਈ ਸੰਸਕ੍ਰਿਤ ਕਾਰਜਕ੍ਰਮ ਪੇਸ਼ ਕੀਤੇ ਗਏ। ਪਰੰਪਰਾਗਤ ਨਾਚ, ਗੀਤ, ਨਾਟਕ ਬਜ਼ੁਰਗਾਂ ਅਤੇ ਬੱਚਿਆਂ ਦੁਆਰਾ ਪੇਸ਼ ਕੀਤੇ ਗਏ। ਡੀਬੀਸੀ ਟਰੱਸਟ ਦੇ ਟਰੱਸਟੀ ਰਾਜੇਸ਼ ਨਰੂਲਾ, ਅਮਰਿੰਦਰ ਐਸ ਧੀਮਾਨ, ਅਨਿਲ ਸਿੰਘਾਨੀਆ, ਅਮਰਤ ਭਾਂਬਰੀ, ਨੀਰੂ ਸੀਤਲ ਅਤੇ ਕੋਆਰਡੀਨੇਟਰ ਸੰਯੁਕਤ ਜੀਐਮ ਕਰਨਲ ਪਰਮਿੰਦਰ ਸਿੰਘ ਨੇ ਸਮਾਗਮ ਦੀ ਸਫਲਤਾ ਵਿੱਚ ਵਿਸ਼ੇਸ਼ ਯੋਗਦਾਨ ਪਾਇਆ। ਅਖੀਰ ਦੇ ਵਿੱਚ ਆਏ ਸਰੋਤਿਆਂ ਦਾ ਧੰਨਵਾਦ ਕਰਦੇ ਹੋਏ ਅਨਿਲ ਕੁਮਾਰ ਮੂੰਗਾ ਜੀ ਨੇ ਕਿਹਾ ਕਿ ਰਾਜਪਾਲ, ਆਚਾਰੀਆ ਡਾਕਟਰ ਲੋਕੇਸ਼ ਮੁਨੀ ਅਤੇ ਹੋਰ ਸਾਰੇ ਵਿਅਕਤੀਆਂ ਦਾ ਆਭਾਰ ਪ੍ਰਗਟਾਇਆ ਅਤੇ ਭਵਿੱਖ ਦੀਆਂ ਯੋਜਨਾਵਾਂ ਸਾਂਝੀਆਂ ਕੀਤੀਆਂ। ਉਹਨਾਂ ਨੇ ਕਿ ਟਰੱਸਟ ਦਾ ਮਕਸਦ ਗ- ਗਰੀਬ ਵਰਗਾਂ ਦੇ ਲੋਕਾਂ ਨੂੰ ਆਸ਼ਰਮ ਵੱਲੋਂ ਮੈਡੀਕਲ ਸਹੂਲਤਾਂ, ਸਿੱਖਿਆ ਪ੍ਰਦਾਨ ਕਰਨਾ ਹੈ, ਤਾਂ ਕਿ ਅਸੀਂ ਭਾਰਤ ਨੂੰ ਇੱਕ ਵਿਕਸਿਤ ਦੇਸ਼ ਬਣਾ ਸਕੀਏ। ਇਸ ਸਮ- ਸਮੇਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਉਹਨਾਂ ਦੱਸਿਆ ਕਿ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਵਿੱਚ ਗਲਤਾਨ ਕਰਨ ਲਈ ਜੋ ਸਰਕਾਰਾਂ ਨੇ, ਇਹਨਾਂ ਦਾ ਯੋਗਦਾਨ ਹੈ, ਕਿਉਂਕਿ ਰਾਜਨੀਤਿਕ ਇੱਛਾ ਸ਼ਕਤੀ ਦੀ ਘਾਟ ਕਰਕੇ ਇੱਥੇ ਨੈਕਸਸ ਬਣੇ ਹੋਏ ਨੇ, ਗਰੋਹ ਬਣੇ ਹੋਏ ਨੇ, ਜੋ ਨਹੀਂ ਚਾਹੁੰਦੇ ਕਿ ਪੰਜਾਬ ਵਿੱਚੋਂ ਨਸ਼ਾ ਖਤਮ ਕੀਤਾ ਜਾ ਸਕੇ। ਨਸ਼ਾ ਖਤਮ ਨਹੀਂ ਕਰਨਾ ਚਾਹੁੰਦੇ ਤਾਂ ਕਿ ਪੰਜਾਬ ਦੀ ਜਵਾਨੀ ਨੂੰ ਕੁਰਾਹੇ ਤੋਰ ਕੇ ਜੋ ਪੰਜਾਬ ਦਾ ਇੱਕ ਸੱਭਿਆਚਾਰ ਹੈ, ਉਸ ਨੂੰ ਖਤਮ ਕੀਤਾ ਜਾ ਸਕੇ। ਉਹਨਾਂ ਨੇ ਪੰਜਾਬ ਉਹਨਾਂ ਨੇ ਸਰਕਾਰਾਂ ਨੂੰ ਸੰਜੀਦਗੀ ਨਾਲ ਨਸ਼ਾ ਖਤਮ ਕਰਨ ਦੇ ਲਈ ਯਤਨ ਕਰਨ ਦੀ ਅਪੀਲ ਕੀਤੀ। ਇਸ ਸਮੇਂ ਉਹਨਾਂ ਨੇ ਆਏ ਸਰੋਤਿਆਂ ਦਾ ਧੰਨਵਾਦ ਕੀਤਾ। ਆਓ ਦੇਖਦੇ ਹਾਂ ਪੱਤਰਕਾਰ ਗੁਰਦੀਪ ਸਿੰਘ ਸ਼ਾਹਪੁਰ ਦੀ ਇੱਕ ਵਿਸ਼ੇਸ਼ report.
You and God bless.
सुखिने सर्वे सन्तु निरामया, सर्वे भद्राणि पश्यन्तु, मा कश्चित् दुःखभाग् भवेत्। सर्वे भवन्तु सुखिने, सर्वे सन्तु निरामया, सर्वे भद्राणि पश्यन्तु, मा कश्चित् दुःखभाग् भवेत्।
चलिए पीछे।
ग्रुप फोटो कर लो, खड़े हो जाओ।
अच्छे काम से हाथ लगाने से भी उसकी ऊर्जा जो है ना, वो व्यक्ति के अपने आप स्वयं के मन में भी आती है। जब कुछ देखते हैं तो उसमें से कुछ प्रेरणा लेकर के सीखने का प्रयास करते हैं कि वास्तव में ऐसे श्रेष्ठ कार्य करने वाले समाज में लोग हैं, इसीलिए भारत अब तक श्रेष्ठ बना हुआ है। ये मेरा भी सौभाग्य था कि मैं आपके इस कार्यक्रम से जुड़ सका।
आचार्य मनीष जी का मैं सोचता हूँ शायद इतना टीवी पे मैं भी किसी को नहीं देखता हूँ जितना इनको देखता हूँ। और इनकी सबसे बड़ी विशेषता जो मुझे लगती है, जिस कॉन्फिडेंस से अपनी बात रखते हैं, वो कॉन्फिडेंस ये बताता है कि इनको आयुर्वेद और आयुर्वेद के द्वारा चिकित्सा कैसे की जा सकती है उसका पूरा आत्मविश्वास है। हमारे देश का दुर्भाग्य रहा कि आयुर्वेद के जानने वाले लोगों ने ही आयुर्वेद का सबसे बड़ा नुकसान किया है। उनका कॉन्फिडेंस नहीं होने के कारण से वो कई बार एलोपैथिक को भी साथ में डाल देते हैं ताकि उनका धंधा ठीक चले। सेवा करने का उनका उद्देश्य नहीं रहता है, वो भी व्यवसाय में लग जाते हैं। तो आचार्य जी मुझे बहुत खुशी है है तो तुरंत चेंज किया और उसके कारण से मैं आ सका। मैं आपसे क्षमा ये चाहूँगा कि मुझे, क्योंकि मेरी फ्लाइट है पाँच बजे, तो मुझे वापस जाना होगा। मैं आप सबसे बहुत बहुत आपको शुभकामना देता हूँ और आप सबका आशीर्वाद हम पर भी बना रहे ताकि हम ईमानदारी से अच्छे ढंग से एक जन सेवक बन करके, एक प्रशासक बन करके नहीं, एक जन सेवक बन करके जनता के काम को अच्छी प्रकार से कर सके। ये आप सब बुजुर्ग लोगों का आशीर्वाद मिले, यही कामना करते हुए एक बार आप और मैं सब अनिल जी के लिए बहुत ताली बजाएं कि उन्होंने बहुत अच्छा काम किया है। और जो यहाँ काम कर रहे हैं उन सब भाई बहनों को भी मैं बहुत धन्यवाद देता हूँ कि वो जिस समर्पित भाव से इस वातावरण को अच्छा बनाने में लगे हुए हैं, उन सबको मेरी ओर से बहुत बहुत है। और आचार्य लोकेश मुनि जी आपको बहुत धन्यवाद कि आपने पता नहीं किस योग से आपका मेरा मिलन हुआ और कैसे आपने मेरे को इनसे जोड़ा। तो मैं सोचता हूँ मैं हर साल के लिए बुक हूँ इनके पास। अब ये मुझे बताएं, मुझे कोई केवल तारीख पहले बता दे, दस पंद्रह दिन पहले।
थोड़ा थोड़ा नीचे, थोड़ा नीचे।
क्या है कि प्रेम और ब्यूटी जो है
सर, आज आ, आप जो आज समागम में आए हुए हो, अ, दूसरी बार आए हो शायद, कैसा लगा इस समागम में आकर आपको?
मुझे बहुत अच्छा लगा। कारण क्या है कि जो वरिष्ठ बंधु हैं, बहनें हैं या भाई हैं, उनको जिस प्रकार का वातावरण यहाँ मिल रहा है और जिस ढंग से उनको रखा जा रहा है, जिस सुविधाओं में रखा जा रहा है, वो शायद उनके घरों पर भी उस प्रकार की सुविधाएं उपलब्ध नहीं है। और इससे भी बड़ा जो मुझे आकर्षित जिसने किया, ऐसे बच्चे जिनको माँ बाप भगवान भरोसे छोड़ जाते हैं, उसका कोई माँ बाप बन करके उनका ठीक तरह से पालन करके उनके जीवन को बहुत अच्छा बना दे, इससे बड़ी और कोई मानवता की सेवा नहीं होती।
सर, आपने एक मुख्य प्रधानमंत्री साहब के साथ जब गुरदासपुर आए थे, उस मीटिंग में बाढ़ को लेकर के उनसे बातचीत हुई थी, राज्य सरकार के भी दो मंत्री थे वहाँ, तो फंड को लेकर के जो बात चल रही थी, उनके मंत्रियों ने कहा कि भाई इन्होंने सोलह सौ करोड़ कम है, उसमें क्या बात हुई थी एग्जैक्ट?
क्या है कि बात तो क्या है कि केंद्र का जो निर्णय होता है ना, वो तो एक तरह से टोकन था, उसके बाद सारा असेसमेंट होने के बाद मिलता है। और सामान्यतः मैं जैसा हमेशा कहता हूँ कि ये जो आपदा राहत होता है, ये कोई हर सरकार का अपना एक हिस्सा तय है। केंद्र सरकार को चाहे आपदा आए चाहे ना आए, उस फंड में वो पैसा हर साल डालते हैं। पचहत्तर परसेंट केंद्र डालता है, पच्चीस परसेंट राज्य सरकार को डाल करके उस फंड को बनाना पड़ता है। वो फंड जब कभी आवश्यकता होती उस समय उसको खर्च करने के लिए सरकार के पास रहता है। तो सरकार ने जो अब तक भेजा है, जो मुझे रिकॉर्ड से देखा है, वो लगभग बारह हजार करोड़ रुपया दोनों का मिला करके उस फंड में है। और सरकार का जो है वो कभी भी आपदा आती है या फसल खराबा होता है तो उनके नॉर्म्स के हिसाब से छः हज़ार आठ सौ रुपया पर बीघे के हिसाब से केंद्र की सरकार का फसल नुकसान के रूप में मिलता है।
ਸਰ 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 ਇੱਕ ਆਪਨੇ ਇੱਕ ਸੈਕਿੰਡ, ਇੱਕ
और यहाँ की सरकार ने और किया कि वो जो पुराना फंड पड़ा हुआ था उसमें से तेरह हज़ार दो सौ करोड़ रुपया और अपनी तरफ से मिलाकर के हर किसान को बीस हज़ार रुपया देने की घोषणा की। ये जो सोलह हज़ार सोलह सौ करोड़ रुपया दिया है, ये तो एक तरह से इमरजेंसी के लिए दूसरे कामों के लिए दिया है। असेसमेंट होने के बाद अगर उनका इससे भी ज़्यादा बनेगा तो केंद्र सरकार उतना पैसा देगी।
सर, आपको लगता है कि उनके
ਸਰ, ਨੈਕਸਟ ਪ੍ਰੋਜੈਕਟ ਤੁਹਾਡਾ ਕੀ ਆ ਰਿਹਾ ਹੈ? ਨੈਕਸਟ ਪ੍ਰੋਜੈਕਟ ਕੀ ਲੈ ਕੇ ਆ ਰਹੇ ਹੋ?
ਗਵਰਨਰ ਸਾਹਿਬ ਨੇ ਇੱਕ ਸਰ, ਗਵਰਨਰ ਸਾਹਿਬ ਨੇ ਡਰੱਗ ਐਡਿਕਸ਼ਨ ਦੀ ਗੱਲ ਕੀਤੀ ਆ, youth is badly in clutches of drugs. ਜੇ ਇਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਡਿਵਿਨਿਟੀ ਦੀ ਗੱਲ ਕੀਤੀ ਹੈ ਕਿ ਡਿਵਿਨਿਟੀ ਨਾਲ ਇਹ ਡਰੱਗਸ ਦੇ ਵਿੱਚੋਂ ਜੋ ਯੂਥ ਕੱਢਿਆ ਜਾ ਸਕਦਾ ਹੈ, ਤੇ ਕੀ ਮੈਸੇਜ ਦਓਗੇ ਯੂਥ ਨੂੰ ਤੁਸੀਂ?
ਬਿਲਕੁਲ ਕੱਢਿਆ ਜਾ ਸਕਦਾ ਜੀ, ਲੇਕਿਨ ਦੇਖੋ, ਆਪਣੇ ਪੰਜਾਬ ਦੇ ਬੰਦੇ ਸਭ ਤੋਂ ਜ਼ਿਆਦਾ ਮਿਲਟਰੀ ਸੀਗੇ। ਅੱਜ ਪੰਜਾਬ ਦੇ ਬੰਦੇ ਰਿਕਰੂਟ ਕਰਨ ਵਾਸਤੇ ਉੱਥੇ ਜਾਂਦੇ ਹੀ ਨਹੀਂ ਹੈਗੇ। ਕਿਉਂ ਨਹੀਂ ਜਾਂਦੇ ਹੈਗੇ? ਕਿ ਉਹਨਾਂ ਨੂੰ ਡਰੱਗ ਨੇ ਮਾਰ ਲਿਆ। ਤੇ ਮਤਲਬ ਆ ਜਿਹੜੀ ਸਨੈਚਿੰਗ ਹੁੰਦੀ ਪਈ ਹੈ, ਉਹ ਕੌਣ ਕਰਦਾ ਪਿਆ? ਉਹ ਬਿਹਾਰੀਏ ਨਹੀਂ ਕਰਦੇ ਜਾਂ ਦੂਸਰੀ ਸਟੇਟ ਤੇ ਨਹੀਂ ਕਰਦੇ, ਆਪਣੇ ਪੰਜਾਬੀ ਹੀ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਜਦੋਂ ਨਸ਼ਾ ਚਾਹੀਦਾ, ਉਹ ਮਹਿੰਗਾ ਹੈਗਾ, ਉਹਦੇ ਵਾਸਤੇ ਉਹਨਾਂ ਨੂੰ ਸਾਰੇ ਕੰਮ ਕਰਨੇ ਪੈਂਦੇ ਆ। ਲੇਕਿਨ ਜੇ ਆਪਾਂ ਹਰ ਵਿਲੇਜ ਦੇ ਵਿੱਚ ਇੱਕ ਜਿਮ ਖੋਲ੍ਹ ਦਈਏ, ਉੱਥੇ ਜ਼ਿਆਦਾ ਪੈਸੇ ਨਹੀਂ ਲੱਗਦੇ, ਤੇ ਉਹ ਸਾਰੇ ਅ, ਅ, ਪਿੰਡਾਂ ਦੇ ਵਿੱਚ ਇੱਕ ਇੱਕ ਜਿਮ ਖੋਲ੍ਹ ਦਈਏ ਤੇ ਪ੍ਰੋਬਲਮ ਦੂਰ ਹੋ ਸਕਦੀ ਹੈ। ਪਰ ਇੱਥੇ ਸਰਕਾਰ ਦੀ ਵਿਲ ਨਹੀਂ ਹੈਗੀ। ਉਹ ਪੇਪਰਾਂ ਤੇ ਬੜਾ ਕੁਝ ਕਹਿੰਦੇ ਆ, ਭਾਸ਼ਣਾਂ 'ਚ ਬੜਾ ਕੁਝ ਕਹਿੰਦੇ ਆ, ਲੇਕਿਨ ਮੈਨੂੰ ਪਿਛਲੇ ਪੱਚੀ ਸਾਲਾਂ ਤੋਂ, ਤੀ- ਮੈਂ ਇਹ ਸੰਸਥਾ ਨੂੰ ਉਨੱਤੀ ਸਾਲ ਹੋ ਗਏ, ਮੈਂ ਸਾਰੀਆਂ ਸਰਕਾਰਾਂ ਨੂੰ ਮਿਲਿਆ, ਲੇਕਿਨ ਵਿਲ ਨਹੀਂ ਹੈਗੀ। ਜਦ ਤੱਕ ਸਰਕਾਰ ਦੀ ਵਿਲ ਨਹੀਂ ਹੁੰਦੀ, ਤਦ ਤੱਕ ਇਹ ਕੰਮ ਖਤਮ ਨਹੀਂ ਹੋ ਸਕਦੇ, ਕਿਉਂਕਿ ਇਹਦੇ ਵਿੱਚ ਜਦੋਂ ਅ, ਅ, ਸਰਕਾਰ ਦੇ ਆਪਣੇ ਹੀ ਬੰਦੇ ਜੁੜ ਜਾਂਦੇ ਹੈਗੇ ਨੇ ਤੇ ਉਹ ਰੋਡ ਫॉर ਫੇਲਰ ਨਾਲ ਸੈਟਅਪ ਹੋ ਜਾਂਦੀ ਹੈ। ਉਹ ਖਾਣੇ ਕੇ ਔਰ ਦਿਖਾਣੇ ਕੇ ਹੋਰ ਹੋ ਜਾਂਦਾ ਹੈਗਾ, ਪਰ ਆਪਾਂ ਨੂੰ ਰਲ ਮਿਲ ਕੇ।
You mean to say this is happening just because of lack of political uh, will of the government?
Absolutely, why not? ਕਿ ਭਈ ਹੁਣ ਦੇਖੋ, ਕਟਾਰੀਆ ਸਾਹਿਬ ਨੇ ਜੇ ਐਫਰਟ ਕੀਤੀਆਂ ਹੈਗੀਆਂ ਤੇ ਉਹ ਸਿੰਸੀਅਰ ਐਫਰਟ ਨੇ। ਪਦ ਯਾਤਰਾ ਕਿਉਂ ਕੀਤੀ ਉਹਨਾਂ ਨੇ? ਤੇ ਅਸੀਂ ਤਾਂ ਉੱਥੇ ਬੈਠੇ ਵੀ ਸਾਰਾ ਕੁਝ ਦੇਖਦੇ ਹਾਂ। ਹੁਣ ਵੋਟ ਬੈਂਕ ਸ਼ਿਫਟ ਹੋ ਰਿਹਾ ਕਿ ਇੱਕ ਇੱਕ ਐਨ ਆਰ ਆਈ ਇੱਥੇ ਦਸ ਦਸ ਫੈਮਲੀਆਂ ਨੂੰ ਸਪੋਰਟ ਕਰ ਰਿਹਾ, ਤੇ ਉਹ ਜਿਹੜੇ ਐਨ ਆਰ ਆਈ ਨੇ, ਉਹ ਸਾਰੇ ਇਸ ਚੀਜ਼ ਨੂੰ ਦੇਖਦੇ ਪਏ ਨੇ ਕਿ ਅਸੀਂ ਪੰਜਾਬ ਨੂੰ ਕਿੱਦਾਂ ਬਚਾਉਣਾ ਹੈ।
ਹਾਂਜੀ।
ਤੇ ਉਹ ਸਾਰੇ ਇੱਕ you know ਇਸ ਵੇਲੇ ਆਪਣੀ ਕਲੈਰਿਟੀ ਆਫ ਮਾਈਂਡ ਨਾਲ ਚੱਲਦੇ ਪਏ ਨੇ। ਤੁਸੀਂ ਅਗਲੇ ਇਲੈਕਸ਼ਨ ਸ਼ਿਫਟ ਦੇਖ ਲਓਗੇ।
ਸਰ, ਸੰਸਥਾ ਵੱਲੋਂ ਵੀ ਕੁਝ ਤੁਸੀਂ ਇਹ ਕੋਈ ਉਪਰਾਲਾ ਕਰ ਰਹੇ ਹੋ ਨਸ਼ੇ ਨੂੰ ਖਤਮ ਕਰਨ ਵਾਸਤੇ ਪੰਜਾਬ ਦੇ ਵਿੱਚ?
ਨਹੀਂ ਜੀ, ਸਾਡੇ ਸੱਤ ਪ੍ਰੋਗਰਾਮ ਹੈਗੇ ਨੇ, ਸਾਰੇ ਆਇਡੈਂਟੀਫਾਈਡ ਨੇ। ਅਸੀਂ ਕੋਈ, ਹਾਂਜੀ, ਇਹ ਦੋ ਹਜ਼ਾਰ ਸਤਾਰਾਂ ਚ ਕੀਤਾ ਸੀ ਜੀ ਸ਼ੁਰੂ, ਤੇ ਹੁਣ ਸਾਨੂੰ ਹਾਲੇ ਡੇਢ ਸੌ ਦੀ ਪਰਮਿਸ਼ਨ ਮਿਲੀ ਹੈ, ਲੇਕਿਨ ਸਾਡੇ ਕੋਲ ਬੱਚੇ ਡੇਢ ਸੌ ਜ਼ਿਆਦਾ ਨੇ। ਹੁਣ ਅਗਲੇ ਪੰਜਾਹ ਦੀ ਪਰਮਿਸ਼ਨ ਵਾਸਤੇ ਅ, ਉਹ ਪਾਈ ਹੋਈ ਹੈ ਐਪਲੀਕੇਸ਼ਨ। ਇਹ ਹਿੰਦੁਸਤਾਨ ਦੇ ਵਿੱਚ ਕੋਈ ਵੀ ਕੰਮ ਕਰਵਾਉਣਾ ਹੋਵੇ ਤੇ ਬੜੇ ਰੋਡ ਬਲਾਕ ਨੇ, ਪਰ ਪਰਮਾਤਮਾ ਦੀ ਮਿਹਰ ਹੈ ਕਿ ਅਸੀਂ ਸਾਰਾ ਕੰਮ ਮੈਰਿਟਸ ਤੇ ਕਰਵਾਉਂਦੇ ਹੈਗੇ ਆ। ਅਸੀਂ ਕਦੀ ਕਿਸੇ ਨੂੰ ਬਰਾਈਬ ਨਹੀਂ ਕੀਤਾ ਤੇ ਉਸੇ ਕਾਰਨ ਸਾਰਾ ਕੁਝ ਬਹੁਤ ਵਧੀਆ ਚੱਲ ਰਿਹਾ। ਹੁਣ ਇਹ ਪਿਛਲੇ ਮਹੀਨੇ ਸਾਨੂੰ ਚਾਰ ਨਿਊਲੀ ਬੋਰਨ ਬੱਚੇ ਮਿਲੇ ਨੇ, ਜਿਨ੍ਹਾਂ ਦੀ ਕੰਜਕਾਂ ਦੇ ਵਿੱਚ ਗੰਗਾ ਜਲ ਨਾਲ ਨੁਹਾ ਕੇ ਪੂਜਨ ਕੀਤਾ ਗਿਆ ਦੇਵੀ ਦੇ ਰੂਪ ਦੇ ਨਾਲ, ਤੇ ਉਹ ਸਾਰਿਆਂ ਨੂੰ ਅੱਜ ਗਵਰਨਰ ਸਾਹਿਬ ਦੇ you know lap ਦੇ ਵਿੱਚ ਰੱਖਿਆ ਸੀਗਾ। ਪਿਛਲੀ ਵਾਰੀ ਗਵਰਨਰ ਸਾਹਿਬ ਆਏ ਸੀ, ਤਦੋਂ ਇੱਕ ਬੱਚਾ ਉਹਨਾਂ ਨੂੰ ਦਿੱਤਾ ਸੀਗਾ। ਉਹ ਬੱਚਾ ਹੁਣ ਅਮਰੀਕਾ ਅਡਾਪਟ ਹੋ ਗਿਆ ਤੇ ਹੁਣ ਇਹ ਚਾਰ ਹੋਰ ਹੈਗੇ ਨੇ। ਪਰ ਇਹਨਾਂ ਬੱਚਿਆਂ ਦੇ ਵਾਸਤੇ ਵੀ ਅਸੀਂ ਆਪਣੇ ਬੱਚਿਆਂ ਵਾਂਗੂ ਧਿਆਨ ਕਰਦੇ ਹੈਗੇ ਆ ਕਿ ਇਹਨਾਂ ਦੀ ਐਜੂਕੇਸ਼ਨ ਦਾ, ਇਹਨਾਂ ਦੀ ਐਕਟੀਵਿਟੀਜ਼ ਦਾ, ਇਹਨਾਂ ਦੇ ਫੂਡ ਦਾ, ਇਹਨਾਂ ਦੇ ਸਪੋਰਟਸ ਦਾ, ਇਹਨਾਂ ਦੇ ਕੱਪੜੇ ਪਾਣੀ ਕੱਪੜੇ ਦਾ, ਮੈਨਰਸ ਦਾ। ਹਰ ਸੰਡੇ ਮੈਂ ਤੇ ਮੇਰੀ ਨੀਸ ਕੈਨੇਡਾ ਤੋਂ ਅਸੀਂ ਆਨਲਾਈਨ ਹੁੰਦੇ ਆ। ਇੱਥੇ ਇੱਕ ਜ਼ੂਮ ਰੂਮ ਬਣਾਇਆ ਹੋਇਆ ਹੈ ਜੇ ਕਿਡਸ ਲੁੱਕ ਫਾਰਵਰਡ। ਸਾਰਿਆਂ ਦੇ ਬੱਚਿਆਂ ਦੇ ਵਿਜ਼ਨ ਬੋਰਡ ਬਣੇ ਹੋਏ ਨੇ, ਟ੍ਰੈਜ਼ਰ ਚੈਸਟ ਬਣੀਆਂ ਹੋਈਆਂ, ਜਿਹਦੇ 'ਚ ਉਹ ਲਿਖ ਕੇ ਪਾਉਂਦੇ ਨੇ। ਫਿਰ ਉਹਨਾਂ ਨੂੰ ਕਹੀਦਾ, ਤੁਹਾਨੂੰ ਕੀ ਕੀ ਯਾਦ ਹੈ? ਤਾਂ ਬੇਸਿਕਲੀ ਆ ਜਿਹੜਾ ਉਹਨਾਂ ਦੇ ਨਾਲ ਪਰਸਨਲ ਇੰਟਰੈਕਸ਼ਨ ਹੈ ਨਾ, ਉਹ ਵੈਲਿਊ ਐਡ ਕਰਦੀ ਪਈ ਹੈ। ਤੁਸੀਂ।